ਕਿਸਾਨ ਵੀਰੋ, ਅੱਜ ਦੀ ਵੀਡੀਓ ਵਿੱਚ ਆਪਾਂ ਗੱਲਬਾਤ ਕਰਾਂਗੇ ਸਬਸਿਡੀ ਸਕੀਮ ਦੇ ਬਾਰੇ, ਜਿਹੜੀ ਮੱਕੀ ਦੀ ਫਸਲ ਤੇ ਪੰਜਾਬ ਸਰਕਾਰ ਕਿਸਾਨਾਂ ਨੂੰ ਦੇ ਰਹੀ ਆ। ਕਿਹੜੇ-ਕਿਹੜੇ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਇਹ ਆਪਾਂ ਨੂੰ ਸਬਸਿਡੀ ਜਿਹੜੀ ਸਕੀਮ ਮਿਲਦੀ ਆ ਤੇ ਪ੍ਰਤੀ ਏਕੜ ਜਿਹੜੇ ਆਪਾਂ ਨੂੰ ਕਿੰਨੇ ਪੈਸੇ ਇਹਦੇ ਵਿੱਚ ਆਉਣਗੇ ਤੇ ਕਿਹੜੇ-ਕਿਹੜੇ ਆਪਾਂ ਨੂੰ ਜਿਹੜੇ ਫਾਰਮ ਭਰਨੇ ਪੈਣਗੇ ਤੇ ਫਸਲ ਜਿਹੜੀ ਆਪਾਂ ਕਦੋਂ ਬੀਜਣੀ ਹੈ ਇਹ, ਉਹਦੇ ਬਾਰੇ ਜਿਹੜੀ ਸਾਰੀ ਆਪਾਂ ਗੱਲਬਾਤ ਕਰਾਂਗੇ ਤੇ ਕਿੰਨੇ ਟਾਈਮ ਵਿੱਚ ਜਿਹੜੀ ਆਪਾਂ ਨੂੰ ਇਹ ਸਬਸਿਡੀ ਮਿਲੂਗੀ। ਪਹਿਲਾਂ ਤਾਂ ਜਿਹੜੇ ਕਿਸਾਨ ਵੀਰ ਆਪਣੇ ਚੈਨਲ ਤੇ ਨਵੇਂ ਜੁੜੇ ਆ ਜੀ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤਾਂ ਕਿਸਾਨ ਵੀਰੋ, ਜਿਹੜੀ ਇਹ ਫਸਲ ਤੇ ਜਿਹੜੀ ਆਪਾਂ ਨੂੰ ਸਬਸਿਡੀ ਮਿਲਣੀ ਆ, ਬਠਿੰਡਾ, ਕਪੂਰਥਲਾ ਤੇ ਗੁਰਦਾਸਪੁਰ ਜਿਹੜੇ ਜ਼ਿਲ੍ਹਿਆਂ ਨੂੰ ਇਹ ਕਵਰ ਕਰਦੀ ਹੈ। ਤੇ ਪਰ ਜਿਹੜੀ ਮੱਕੀ ਦੀ ਫਸਲ ਆ, ਇਹ ਸਾਉਣੀ ਦੀ, ਯਾਨੀ ਕਿ ਮਈ ਦੇ ਐਂਡ ਜਾਂ ਜੂਨ ਦੇ ਮਹੀਨੇ ਵਿੱਚ ਜਿਹੜੀ ਇਹ ਮੱਕੀ ਦੀ ਫਸਲ ਬੀਜੀ ਜਾਊ। ਯਾਨੀ ਕਿ ਤੁਸੀਂ ਸਮਝ ਲਓ ਵੀ ਝੋਨੇ ਵਾਲੀ ਜਗ੍ਹਾ ਤੇ ਖੇਤਾਂ ਦੇ ਵਿੱਚ ਸਾਨੂੰ ਮੱਕੀ ਬੀਜਣੀ ਪੈਣੀ ਆ, ਵੀ ਉਹ ਮੱਕੀ ਤੇ ਜਿਹੜੀ ਆਪਾਂ ਨੂੰ ਸਬਸਿਡੀ ਸਕੀਮ ਜਿਹੜੀ ਮਿਲੂਗੀ। ਤੇ ਦੋ ਹਜ਼ਾਰ ਪੰਜਾਬ ਭਾਰਤ ਸਰਕਾਰ ਦੁਆਰਾ ਜਿਹੜਾ ਦੋ ਹਜ਼ਾਰ ਪੱਚੀ ਤੱਕ ਈਥਾਨੋਲ ਦੇ ਵੀਹ ਪਰਸੈਂਟ ਮਿਸ਼ਰਣ ਦੇ ਟੀਚੇ ਨੂੰ ਪ੍ਰਾਪਤ ਕਰਨ ਲਈ, ਈਥਾਨੋਲ ਦੇ ਉਤਪਾਦਨ ਨੂੰ ਉਤਸ਼ਾਹਤ ਕਰਨ ਲਈ ਝੋਨੇ ਤੋਂ ਸਾਉਣੀ ਮੱਕੀ ਤੱਕ ਦਾ ਕੁੱਲ ਇੱਕੀ ਹਜ਼ਾਰ ਹੈਕਟੇਅਰ ਨੂੰ ਖੇਤਰ ਨੂੰ ਵਿਭਿੰਨਤਾ ਪ੍ਰਦਾਨ ਕੀਤੀ ਜਾਵੇਗੀ। ਇੱਕੀ ਹਜ਼ਾਰ ਯਾਨੀ ਕਿ ਇਕਵੰਜਾ ਹਜ਼ਾਰ ਕੁਛ ਕਿੱਲੇ ਬਣਦੇ ਇਹਦੇ। ਤੇ ਕਿਸਾਨਾਂ ਨੂੰ ਸਾਉਣੀ ਮੱਕੀ ਦੀ ਕਾਸ਼ਤ ਵੱਲ ਜਾਣ ਲਈ ਸਤਾਰਾਂ ਹਜ਼ਾਰ ਪੰਜ ਸੌ ਪ੍ਰਤੀ ਹੈਕਟੇਅਰ ਦੀ ਸਬਸਿਡੀ ਮਿਲੇਗੀ, ਯਾਨੀ ਕਿ ਇੱਕ ਕਿੱਲੇ ਨੂੰ ਸੱਤ ਹਜ਼ਾਰ ਰੁਪਏ ਜਿਹੜੀ ਪ੍ਰਤੀ ਸਬਸਿਡੀ ਮਿਲੂਗੀ। ਤੇ ਮਿਲੂਗੀ ਤਿੰਨ ਜ਼ਿਲ੍ਹਿਆਂ ਦੇ ਵਿੱਚ ਹੀ, ਬਠਿੰਡਾ, ਕਪੂਰਥਲਾ, ਗੁਰਦਾਸਪੁਰ ਨੂੰ ਜਿਹੜੀ ਇਹ ਕਵਰ ਕਰੂਗੀ। ਤੇ ਪਰ ਇਹ ਜਿਹੜੀ ਮੱਕੀ ਹੋਊਗੀ, ਜੂਨ ਦੇ ਮਹੀਨੇ ਵਿੱਚ ਜਿਹੜੀ ਆਪਾਂ ਨੂੰ ਇਹ ਮੱਕੀ ਦੀ ਬਿਜਾਈ ਕਰਨੀ ਪਵੇਗੀ ਤੇ ਉਹਦੇ ਵਿੱਚ ਜਿਹੜੀ ਆਪਾਂ ਨੂੰ ਇਹ ਸਬਸਿਡੀ ਸਕੀਮ ਮਿਲੇਗੀ। ਤੇ ਕੁੱਲ ਜਿਹੜਾ ਇਹਦੇ ਤੀਹ ਹਜ਼ਾਰ ਕਿਸਾਨ ਜਿਹੜਾ ਇਸ ਦਾ ਫਾਇਦਾ ਚੱਕ ਸਕਦੇ ਆ। ਤੇ ਪਰ ਮਿਲਣੀ ਹਲੇ ਤੀਕ ਤਾਂ ਇਹ ਤਿੰਨ ਜ਼ਿਲ੍ਹਿਆਂ ਦੇ ਵਿੱਚ ਹੀ ਮਿਲੂਗੀ। ਤੇ ਬਾਕੀ ਆਉਣ ਵਾਲੇ ਦਿਨਾਂ ਵਿੱਚ ਕੀ ਚੇਂਜ ਆਉਂਦਾ, ਉਹਦੇ ਬਾਰੇ ਵੀ ਜਿਹੜਾ ਆਪਾਂ ਵੀਡੀਓ ਅਪਲੋਡ ਕਰ ਦਾਂਗੇ। ਤੇ ਅਪਲਾਈ ਕਰਨ ਦਾ ਵੀ ਹਲੇ ਸਰਕਾਰ ਨੇ ਕੋਈ ਇਸ ਤਰੀਕੇ ਦਾ ਨਹੀਂ ਕੱਢਿਆ, ਤੇ ਵੀ ਕੁਝ ਕੁ ਦਿਨਾਂ ਤੀਕ ਆ ਜਾਊਗਾ ਤੇ ਉਹਦੀ ਵੀ ਜਿਹੜੀ ਆਪਾਂ ਵੀਡੀਓ ਜ਼ਰੂਰ ਅਪਲੋਡ ਕਰਾਂਗੇ। ਤਾਂ ਕਿਸ ਤਰ੍ਹਾਂ ਹੀ ਲੱਗੀ ਕਿਸਾਨ ਵੀਰੋ ਇਹ ਜਾਣਕਾਰੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਧੰਨਵਾਦ।